ਤੇ ਭਾਜੀ ਨੇ ਕਿੰਨੇ ਵਜੇ ਆਉਣਾ? ਤੁਹਾਡੀ ਹੋਈ ਭਾਜੀ ਨਾਲ ਗੱਲ?
ਭਾਜੀ ਹੋਈ ਭਾਜੀ ਗਏ ਆ ਕਿਤੇ, ਉਹ ਕਹਿੰਦੇ ਸੀਗੇ ਵੀ ਮੈਂ ਆਉਣਾ ਥੋੜ੍ਹੀ ਦੇਰ 'ਚ।
ਹਾਂ, ਭਾਜੀ ਕਹਿੰਦੇ ਸੀ ਦੁਪਹਿਰ ਤੋਂ ਬਾਅਦ ਲੈ ਜਿਓ ਆ ਕੇ ਪੇਮੈਂਟ ਨਾ। ਮੈਂ ਕਿਹਾ
ਪੇਮੈਂਟ ਲੈਣਾ ਹੈ?
ਉਹ ਮੈਂ ਤਾਂ ਅੱਜ ਛੁੱਟੀ ਤੇ ਹੀ ਸੀਗਾ, ਮੈਂ ਜਾਣਾ ਸੀ ਪ੍ਰੋਗਰਾਮ ਤੇ ਕਿਤੇ, ਪੈਸੇ ਦੀ ਵੀ ਲੋੜ ਸੀਗੀ ਬਹੁਤ।
ਆਹੋ ਮੈਂ ਦੇਖਿਆ। ਹੂੰ। ਓਕੇ।
ਭਾਜੀ ਮੈਨੂੰ ਕੀਤਾ ਸੀ ਮੇਰੇ ਸਵੇਰੇ ਫੋਨ, ਉਹ ਕਹਿੰਦੇ ਦੁਪਹਿਰ
ਤੇ ਭਾਜੀ ਤਾਂ ਭਰਾਵਾ ਦਸ ਤੋਂ ਗਿਆਰਾਂ ਨਹੀਂ ਹੋਣ ਦਿੰਦੇ, ਅੱਜ ਦਸ ਤਰੀਕ ਹੈ।
ਵੀ ਅੱਜ ਲੋੜ ਸੀ ਨਹੀਂ ਤਾਂ ਤਾਂ ਹੀ ਨਹੀਂ, ਆਪਾਂ ਤੁਹਾਨੂੰ ਪਤਾ ਹੀ ਆ, ਆਪਾਂ ਭਾਈ ਦਾ ਪਤਾ ਹੀ, ਪੈਸੇ ਤਾਂ ਦੇ ਹੀ ਦਿੰਦੇ ਨੇ ਭਾਜੀ।
ਪੈਸਿਆਂ ਨੂੰ ਨਹੀਂ ਭਾਜੀ ਮਾੜੇ ਯਾਰ, ਪੈਸਿਆਂ ਨੂੰ ਤਾਂ ਵਧੀਆ ਵਾ, ਕਿ ਨਹੀਂ?
ਤੁਸੀਂ ਇੱਕ ਵਾਰੀ ਕਰੋ ਤਾਂ ਸਹੀ ਫੋਨ, ਕਿੰਨਾ ਕੁ ਟਾਈਮ ਲੱਗਣਾ ਉਹਨਾਂ ਨੂੰ।
ਮੈਂ ਪੁੱਛ ਲੈਣਾ ਭਾਜੀ ਨੂੰ ਯਾਰ।
ਪਤਾ ਮੈਂ ਵੀ ਜਾਣਾ, ਲੇਟ ਨਾ ਹੋ ਜਾਵਾਂ।
ਹੈਲੋ ਭਾਜੀ, ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ ਭਾਜੀ, ਕਰਤਾ ਸੀਗਾ, ਕਰਾਤਾ ਕਰਾਤਾ, ਗੱਡੀਆਂ ਭੇਜਤੀਆਂ ਸੀ। ਓਕੇ ਭਾਜੀ, ਮਨਿੰਦਰ ਨੇ ਮਿਲਣਾ ਸੀ ਤੁਹਾਨੂੰ, ਛੁੱਟੀ ਤੇ ਸੀਗਾ, ਅੱਜ ਆਇਆ ਵਾ। ਅੱਛਾ ਅੱਛਾ ਅੱਛਾ, ਗੱਡੀ ਪਾਰਕ ਕਰਦੇ ਪਏ ਹੋ? ਚਲੋ ਆ ਜਾਓ ਜੀ, ਆ ਜਾਓ। ਓਕੇ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ। ਆ ਵੀ ਮਨਿੰਦਰ, ਕਿਵੇਂ ਆ?
ਵਧੀਆ ਭਾਜੀ ਵਧੀਆ।
ਕੀ ਗੱਲ, ਅੱਜ ਬੜੀ ਟੌਰ ਕੱਢੀ ਆ, ਅੱਜ ਛੁੱਟੀ ਮਾਰ ਗਿਆ?
ਮੈਂ ਜਾਣਾ ਸੀ ਭਾਜੀ ਕਿਤੇ ਅੱਜ ਜ਼ਰੂਰੀ ਪਾਰਟੀ।
ਅੱਛਾ ਅੱਛਾ, ਉਹ ਤਨ ਤਨਖਾਹ ਤਾਂ ਦੇ ਹੀ ਦੇਣੀ ਸੀ, ਤਨਖਾਹ ਨਹੀਂ ਮਾਰਦੇ ਸੀ ਤੇਰੀ?
ਨਹੀਂ ਨਹੀਂ, ਉਹ ਤਾਂ ਮੈਨੂੰ ਪਤਾ ਭਾਜੀ। ਨਹੀਂ ਨਹੀਂ, ਉਹ ਤਾਂ ਮੈਨੂੰ ਪਤਾ ਭਾਜੀ, ਤਨਖਾਹ ਤਾਂ ਹਰ ਮਹੀਨੇ ਦੇ ਹੀ ਦਿੰਦੇ ਆ।
ਹਾਂ।
ਐਕਚੁਅਲੀ ਮੈਂ ਅੱਜ ਜਾਣਾ ਸੀ ਤੇ ਪਾਰਟੀ ਤੇ, ਘਰ ਦੇ ਨਾਲ ਸੀਗੇ, ਜੇਬ 'ਚ ਪੈਸਾ ਹੈ ਨਹੀਂ ਸੀ ਕੋਈ, ਮੈਂ ਕਿਹਾ ਫਿਰ ਅੱਜ ਹੀ ਲੈ ਜਾਣਾ। ਤਾਂ ਹੀ ਤੁਹਾਨੂੰ ਮੈਂ ਫੋਨ ਕੀਤਾ ਸੀ, ਤੁਸੀਂ ਕਿਹਾ ਦੁਪਹਿਰ ਤੋਂ ਬਾਅਦ ਲੈ ਜਿਓ।
ਅੱਛਾ ਅੱਛਾ ਅੱਛਾ। ਹਾਂ ਹਾਂ, ਉਹ ਯਾਰ ਗੱਡੀਆਂ ਸੀਗੀਆਂ ਦੋ ਕੁ ਫਸੀਆਂ ਹੋਈਆਂ। ਮੈਂ ਨਵੀਂ ਨੂੰ ਵੀ ਹੁਣ ਕਹਿ ਕੇ ਹਟਿਆ, ਮੈਂ ਕਿਹਾ ਗੱਡੀਆਂ ਦਾ ਹੋ ਗਿਆ ਕੰਮ, ਹੁਣੀ ਜਸਟ ਫੋਨ ਆਇਆ ਸੀ ਉਹਦਾ, ਕਹਿੰਦਾ ਵੀ ਮਨਿੰਦਰ ਆ ਰਿਹਾ।
ਹਾਂਜੀ ਹਾਂਜੀ, ਮੈਂ ਆ ਗਿਆ ਸੀ ਅੱਧੇ ਘੰਟੇ ਪਹਿਲਾਂ ਤੋਂ, ਫਿਰ ਨਵੀਂ ਭਾਈ ਨੇ ਤੁਹਾਨੂੰ ਫੋਨ ਕੀਤਾ, ਕਹਿੰਦੇ ਰਸਤੇ 'ਚ।
ਠੀਕ ਹੁਣ ਤਾਂ ਅਹ, ਅੱਜ ਆਏਗਾ ਵਾਪਸ ਕਿ ਨਹੀਂ? ਅੱਜ ਛੁੱਟੀ?
ਨਹੀਂ, ਅੱਜ ਨਹੀਂ ਆ ਹੋਣਾ ਭਾਜੀ, ਸਵੇਰੇ ਹੀ ਆਊਂਗਾ।
ਸਵੇਰੇ ਫਿਰ ਟਾਈਮ ਨਾਲ ਆ ਜੀ।
ਹਾਂਜੀ, ਅੱਜ ਹੀ ਟਾਈਮ ਨਾਲ।
ਠੀਕ ਆ।
ਠੀਕ ਹੈ ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕਰ ਦਿੰਦਾ ਜੀ, ਕਰ ਦਿੰਦਾ। ਓਕੇ ਜੀ, ਸਵੇਰੇ ਕਰਾਉਣਾ। ਉਹ ਬੱਲੇ ਮਨਿੰਦਰ ਸਿੰਘ, ਮਿਲ ਗਈ ਤਨਖਾਹ?
ਹਾਂਜੀ। ਹਾਂ, ਮਿਲ ਗਈ ਮਿਲ ਗਈ।
ਹੈਂ, ਖੁਸ਼ ਹੈ ਪੂਰਾ, ਚਿੱਟਾ ਕਬੂਤਰ ਬਣਿਆ ਹੋਇਆ ਹੈਂ।
ਜਾਣਾ ਹੈ, ਤੁਹਾਨੂੰ ਦੱਸਿਆ ਨਾ ਪਾਰਟੀ ਤੇ ਤਾਂ।
ਹਾਂ ਚਲੋ ਵਧੀਆ ਵਧੀਆ। ਅੱਛਾ, ਮੈਨੂੰ ਇੱਕ ਗੱਲ ਨਹੀਂ ਸਮਝ ਆਈ ਤੇਰੀ, ਤੂੰ ਅੰਦਰੋਂ ਪੈਸੇ ਲੈ ਕੇ ਆਇਆ, ਜਦੋਂ ਉੱਥੇ ਆਉਂਦਾ ਆਉਂਦਾ ਹੈ ਨਾ, ਆਪਣੀ ਕੁਛ ਪੈਸੇ ਉੱਪਰਲੀ ਜੇਬ 'ਚ ਪਾ ਲਏ, ਕੁਛ ਥੱਲੇ ਪਾ ਲਏ, ਤੇ ਕੀ ਗੱਲ, ਭਰਜਾਈ ਤੋਂ ਡਰ ਲੱਗਦਾ ਵੀ ਭਰਜਾਈ ਸਾਰੇ ਪੈਸੇ ਕੱਢ ਲੈਂਦੀ ਹੈ?
ਕੀ ਭਾਜੀ? ਉਹ ਉਹ ਨਹੀਂ ਨਹੀਂ ਭਾਜੀ, ਐਕਚੁਅਲੀ ਨਾ ਮੈਂ ਇਹ ਆਦਤ ਆ, ਮੈਂ ਨਾ ਹਰ ਮਹੀਨੇ ਜਿੱਦਾਂ ਬਜ਼ੁਰਗਾਂ ਨੇ ਪਿੱਛੇ ਸਿਖਾਇਆ, ਗੁਰਬਾਣੀ 'ਚ ਪੜ੍ਹਦੇ ਆ, ਮੈਂ ਤਾਂ ਦਸਵੰਧ ਕੱਢਦਾ ਆਪਣੀ ਤਨਖਾਹ 'ਚ ਦਸਵਾਂ ਹਿੱਸਾ ਗੁਰੂ ਘਰ ਚੜ੍ਹਾਈ ਦਾ ਹਰ ਮਹੀਨੇ।
ਹਾਂ, ਫਿਰ ਕਿਆ ਕਿਆ ਬਾਤ ਹੈ ਯਾਰ, ਬਹੁਤ ਵਧੀਆ ਗੱਲ ਹੈ।
ਤੇ ਕੀ ਪਤਾ ਆਪਣੇ ਥੋੜ੍ਹੇ ਜਿਹੇ ਪੈਸੇ ਦੇਣ ਨਾਲ ਕਿਸੇ ਗਰੀਬ ਦਾ ਭਲਾ ਹੋ ਜੇ, ਤਾਂ ਕਰਕੇ ਉਹ ਆਦਤ ਹੈ ਜੀ ਦਸਵਾਂ ਹਿੱਸਾ।
ਦਸਵੰਧ ਕੱਢਦਾ ਹੀ ਕੱਢਦਾ ਹਰ ਮਹੀਨੇ।
ਹਾਂਜੀ, ਉਹ ਹਰ ਮਹੀਨੇ ਹਰ ਮਹੀਨੇ।
ਕਿਆ ਬਾਤ ਹੈ, ਬਹੁਤ ਵਧੀਆ ਗੱਲ ਹੈ।
ਜਦੋਂ ਬਹੁਤ ਥੋੜ੍ਹੀ ਸੀ ਤਨਖਾਹ ਉਦੋਂ ਵੀ ਕੱਢੀ ਦਾ ਸੀਗਾ, ਹੁਣ ਜੇ ਮਾੜੀ ਮੋਟੀ ਵੱਧ ਗਈ ਹੈ ਤਾਂ ਉਦੋਂ ਵੀ ਕੱਢੀ ਦਾ ਹੁੰਦਾ।
ਤੇ ਇਹ ਤਾਂ ਯਾਰ ਬੜੀ ਚੰਗੀ ਗੱਲ ਹੈ।
ਹਾਂਜੀ ਹਾਂਜੀ।
ਤੇ ਫਿਰ ਗੁਰਦੁਆਰਾ ਸਾਹਿਬ ਆ ਗਿਆ ਹੁੰਦੇ?
ਹਾਂ, ਗੁਰਦੁਆਰਾ ਸਾਹਿਬ ਗੋਲਕ 'ਚ ਪਾ ਦਈਦਾ ਜੀ। ਤੇ ਗੁਰਬਾਣੀ 'ਚ ਸੁਣਿਆ ਹੀ ਹੋਣਾ, ਗੁਰੂ ਦੀ ਗੋਲਕ ਤੇ ਗਰੀਬ ਦਾ ਮੂੰਹ।
ਕਿਆ ਬਾਤ ਹੈ। ਪਰ ਅੱਜ ਕੱਲ੍ਹ ਮਨਿੰਦਰ ਮੈਂ ਦੇਖ ਰਿਹਾ ਵੀ ਗੁਰੂ ਕੀ ਗੋਲਕ ਵੀ ਹੈ ਤੇ ਮੂੰਹ ਗਰੀਬ ਦਾ ਨਹੀਂ ਹੈ।
ਉਹ ਕਿੱਦਾਂ ਭਾਈ?
ਮੂੰਹ ਅੱਜ ਕੱਲ੍ਹ ਪ੍ਰਧਾਨਾਂ ਦੇ ਬਣ ਗਏ ਆ। ਗੁਰੂ ਕੀ ਗੋਲਕ ਤੇ ਗਰੀਬ ਦਾ ਮੂੰਹ, ਉਹ ਮੂੰਹ ਆ ਜਿਹੜਾ ਨਾ ਉਹ ਪ੍ਰਧਾਨਾਂ ਦਾ ਹੋ ਚੁੱਕਿਆ।
ਹਾਂਜੀ।
ਤੁਸੀਂ ਆਪਣਾ ਪੈਸਾ ਦਸਵੰਧ ਚ ਲਾਉਂਦੇ ਹੋ, ਬਹੁਤ ਵਧੀਆ ਗੱਲ ਹੈ, ਬਹੁਤ ਹੀ ਵਧੀਆ ਗੱਲ ਹੈ ਮਨਿੰਦਰ। ਤੇ ਤੁਹਾਨੂੰ ਪਤਾ ਆਪਣੇ ਆਲੇ ਦੁਆਲੇ ਮਹੱਲਿਆਂ ਦੇ ਵਿੱਚ ਗੁਰਦੁਆਰੇ ਹੁੰਦੇ ਆ ਛੋਟੇ, ਜਿੱਥੇ ਪੱਖੇ ਤੱਕ ਨਹੀਂ ਹੁੰਦੇ,
ਹਾਂ। ਹੂੰ।
ਨਹੀਂ ਹੁੰਦੇ ਨਾ। ਆਪਣਾ ਦਸਵੰਧ ਯਾਰ ਉੱਥੇ ਲਾਓ, ਉੱਥੇ ਪੱਖੇ ਚੜਾ ਦਿਓ। ਕਿਸੇ ਗੁਰਦੁਆਰੇ 'ਚ ਠੰਡੇ ਪਾਣੀ ਲਈ ਵਾਟਰ ਕੂਲਰ ਨਹੀਂ ਹੁੰਦਾ, ਨਹੀਂ ਹੁੰਦਾ ਨਾ।
ਹੂੰ। ਬਹੁਤ ਹੈਗੇ ਛੋਟੇ ਛੋਟੇ ਗੁਰਦੁਆਰੇ ਜਿਨ੍ਹਾਂ 'ਚ ਨਹੀਂ।
ਸੰਗਤ ਕਈ ਵਾਰ ਕੋਈ ਰਾਹਗੀਰ ਵੀ ਪਾਣੀ ਨੂੰ, ਠੰਡਾ ਪਾਣੀ ਨੂੰ ਗਰਮੀਆਂ ਨੂੰ, ਹੁਣ ਗਰਮੀਆਂ ਦਾ ਤਰਸਦਾ ਹੁੰਦਾ ਹੈ ਨਾ।
ਹੂੰ ਹੂੰ।
ਫਿਰ ਉਸ ਤੋਂ ਬਾਅਦ ਮੈਂ ਦੇਖਿਆ ਵੱਡੇ ਗੁਰਦੁਆਰਿਆਂ ਵੱਲ ਨੂੰ ਜਾਂਦੇ ਨੇ ਹੈ ਨਾ, ਬਹੁਤ ਸੰਗਤ ਆਉਂਦੀ ਹੈ, ਬੜਾ ਪੈਸਾ ਚੜ੍ਹਦਾ।
ਬਹੁਤ ਸੰਗਤਾਂ ਜੀ ਇਹ ਸੰਗਤ।
ਕਦੇ ਗੁਰੂ ਸਾਹਿਬ ਨੇ ਕਿਹਾ ਵੀ ਮੇਰੇ ਤੇ ਵਧੀਆ ਸੁੰਦਰ ਪੋਸ਼ਾਕੇ ਪਾਓ?
ਨਾ ਨਾ।
ਕਦੇ ਗੁਰੂ ਸਾਹਿਬ ਨੇ ਇਹ ਕਿਹਾ ਵਾ ਵੀ ਮੈਨੂੰ ਆ ਕੇ ਹਜ਼ਾਰ ਰੁਪਏ, ਦੋ ਹਜ਼ਾਰ ਰੁਪਏ, ਪੰਜ ਹਜ਼ਾਰ ਦਾ ਮੱਥਾ ਟੇਕੋ?
ਨਹੀਂ ਨਹੀਂ।
ਕਿਹਾ ਗੁਰੂ
ਨਹੀਂ, ਉਹ ਤਾਂ ਲੋਕ ਆਪਣੀ ਸ਼ਰਧਾ ਦੇ ਹਿਸਾਬ ਨਾਲ ਕੋਈ ਸੋਨਾ ਵੀ ਚੜਾਈ ਜਾਂਦਾ, ਕੋਈ ਚਾਂਦੀ ਚੜਾਈ ਜਾਂਦਾ, ਕੋਈ ਪੈਸੇ।
ਸ਼ਰਧਾ ਦੇ ਹਿਸਾਬ। ਤੇ ਉਹ ਗੁਰਦੁਆਰੇ ਜਿੱਥੇ ਆਪਾਂ ਦਸਵੰਧ ਕੱਢਦੇ ਹਾਂ, ਉੱਥੇ ਦੀ ਡਿਵੈਲਪਮੈਂਟ ਕੀ ਹੁੰਦੀ ਹੈ? ਤੁਸੀਂ ਕਿਸੇ ਗ੍ਰੰਥੀ ਨੂੰ ਪੁੱਛ ਕੇ ਦੇਖੋ ਉਹਦੀ ਤਨਖਾਹ ਕਿੰਨੀ ਹੈ ਅੱਜ, ਆਮ ਗ੍ਰੰਥੀ ਦੀ ਤਨਖਾਹ ਕਿੰਨੀ ਹੈ?
ਚਾਰ ਹਜ਼ਾਰ, ਪੰਜ ਹਜ਼ਾਰ।
ਫਿਰ ਜੇ ਆਪਾਂ ਦਿੰਨੇ ਆ ਤੇ ਉਹ ਗ੍ਰੰਥੀ ਵੀ ਤਾਂ ਪੰਜ ਹਜ਼ਾਰ 'ਚ ਗੁਜ਼ਾਰਾ ਕਰ ਰਿਹਾ।
ਹੂੰ।
ਕਿੰਨਾ ਔਖਾ ਬੱਚੇ ਪੜ੍ਹਾਉਣੇ ਆ, ਘਰ ਦੇ ਖਰਚੇ ਆ, ਫਿਰ ਹੋਰ ਖਰਚੇ ਆ।
ਹੂੰ।
ਇੱਕ ਕੀਰਤਨੀ ਜੱਥਾ ਹੁੰਦਾ,
ਹਾਂਜੀ ਹਾਂਜੀ।
ਉਹਨੂੰ ਪਤਾ ਕਿੰਨੀ ਭੇਟਾ ਮਿਲਦੀ ਹੈ ਆਮ?
ਦੋ ਹਜ਼ਾਰ, ਪੱਚੀ ਸੌ।
ਦੋ ਹਜ਼ਾਰ, ਪੱਚੀ ਸੌ।
ਹੂੰ, ਐਡੇ ਐਡੇ ਪਰਿਵਾਰ ਆ ਉਹਨਾਂ ਦੇ, ਕਿੱਦਾਂ ਪਾਲਦੇ ਹੋਣੇ।
ਤੇ ਜ਼ਰੂਰੀ ਨਹੀਂ ਉਹ ਦਸਵੰਧ ਤੁਹਾਡਾ ਜਿਹੜਾ ਲੱਗ ਰਿਹਾ ਗੁਰਦੁਆਰਿਆਂ ਤੇ ਲੱਗ ਰਿਹਾ, ਗੁਰਦੁਆਰਿਆਂ ਤੇ ਮਹਿੰਗੇ ਪੱਥਰ, ਮਹਿੰਗੀਆਂ ਟਾਈਲਾਂ, ਮਹਿੰਗਾ ਮਾਰਬਲ, ਮਹਿੰਗੇ ਟਾਟ।
ਹੂੰ।
ਹਾਂ, ਅਸੀਂ ਇਹ ਨਹੀਂ ਕਹਿੰਦੇ ਵੀ ਨਹੀਂ ਲੱਗਣਾ ਚਾਹੀਦਾ, ਗੁਰੂ ਸਾਹਿਬ ਦਾ ਘਰ ਹੈ, ਉਹ ਬਹੁਤ ਵਧੀਆ ਹੋਣਾ ਚਾਹੀਦਾ, ਪਰ ਉਹਦੇ ਨਾਲ ਨਾਲ ਨਾ ਜਿਹੜਾ ਦਸਵੰਧ ਹੈ ਉਹ ਸੱਚੀ ਗਰੀਬ ਨੂੰ ਲੱਗਣਾ ਚਾਹੀਦਾ।
ਹੂੰ।
ਜਿਵੇਂ ਕੋਈ ਬੱਚਾ ਪੜ੍ਹਨ 'ਚ ਬਹੁਤ ਹੁਸ਼ਿਆਰ ਆ, ਪਰ ਉਹਦੇ ਪਰਿਵਾਰ ਉਹਦਾ ਇੰਨਾ ਹੈ ਨਹੀਂ ਸਮਰੱਥ ਵੀ ਉਹਨੂੰ ਪੜ੍ਹਾ ਸਕੇ, ਉਹਦੇ ਸਕੂਲ ਦੀ ਫੀਸ ਦੇ ਸਕੇ, ਆਪਣਾ ਦਸਵੰਧ ਉੱਥੇ ਲਾ, ਕਿਸੇ ਗਰੀਬ ਦੀ ਸਕੂਲ ਦੀ ਫੀਸ ਦੇ।
ਕਿਸੇ ਮਰੀਜ਼ ਨੂੰ ਦਵਾਈਆਂ ਲੈ ਦੇ, ਜਿਹੜਾ ਕੋਈ ਵਿਚਾਰਾ ਨਹੀਂ ਕਮਾਈ ਕਰ ਸਕਦਾ, ਕੋਈ ਬਿਮਾਰੀ ਲੱਗੀ ਹੋਈ ਆ ਅਜਿਹੀ, ਮਹਿੰਗੀਆਂ ਦਵਾਈਆਂ। ਉਸ ਤੋਂ ਇਲਾਵਾ ਠੀਕ ਹੈ ਜੀ, ਤੁਸੀਂ ਹੋਰ ਬੜੀਆਂ ਇੱਦਾਂ ਦੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਆਪਾਂ ਕਰ ਸਕਦੇ ਹਾਂ। ਹੁਣ ਮੈਂ ਅੱਜ ਤੱਕ ਕਦੇ ਜਤਾਇਆ ਨਹੀਂ ਵੀ ਮੈਂ ਦਸਵੰਧ ਕੱਢਦਾ, ਉਹ ਦਸਵੰਧ ਨਹੀਂ ਹੈ, ਮੈਨੂੰ ਲੱਗਦਾ ਵੀ ਮੈਂ ਕਿਸੇ ਲੋੜਵੰਦ ਦੀ ਲੋੜ ਪੂਰੀ ਕਰਦਾ, ਕਿਸੇ ਲੋੜਵੰਦ ਦੀ ਲੋੜ ਪੂਰੀ ਕਰਦੀ ਹੈ, ਉਹੀ ਦਸਵੰਧ ਹੈ। ਉਹ ਜ਼ਰੂਰੀ ਨਹੀਂ ਵੀ ਦਸਵਾਂ ਹਿੱਸਾ ਹੀ ਹੋਣਾ। ਉਹ ਮੇਰੀ ਜੇਬ 'ਚ ਪੰਜਾਹ ਰੁਪਏ ਆ ਤਾਂ ਕਿਸੇ ਮੈਂ ਭੁੱਖੇ ਨੂੰ ਰੋਟੀ ਖਵਾਤੀ ਨਾ, ਤੇ ਉਹ ਪੰਜਾਹ ਰੁਪਏ ਵੀ ਦਸਵੰਧ ਹੈ। ਮੈਂ ਕਿਸੇ ਇੱਕ ਸਕੂਲ ਦੇ ਬੱਚੇ ਦੀ ਫੀਸ ਭਰਤੀ ਨਾ, ਦੋ ਸੌ ਰੁਪਈਆ, ਪੰਜ ਸੌ ਰੁਪਈਆ, ਹਜ਼ਾਰ ਰੁਪਈਆ, ਉਹ ਦਸਵੰਧ ਹੈ। ਠੀਕ ਨਹੀਂ?
ਸਿੱਧੀ ਮਦਦ ਕਰੋ ਜਿਵੇਂ ਕਰਨੀ ਆ ਆਪਾਂ।
ਹਾਂ, ਵਿੱਚ ਪਾਉਣ ਦੀ ਬਜਾਏ ਕਿਸੇ ਨੂੰ ਕਿਸੇ ਦੀ ਸਿੱਧੀ ਮਦਦ।
ਆਪਾਂ ਗੋਲਕ ਤਾਂ ਪਾਈ ਜਾਂਦੇ ਹਾਂ, ਹੁਣ ਪਤਾ ਨਹੀਂ ਉੱਥੇ ਕਿੱਥੇ ਜਾ ਰਹੇ ਆ ਪੈਸੇ, ਕਿਹਦੇ ਕੋਲ ਜਾ ਰਹੇ ਆ, ਕਿਹਦੇ।
ਤੇਰੀ ਕਿੱਥੇ ਜਾ ਰਹੇ ਆ, ਕਿਹਦੇ ਕੋਲੇ ਜਾ ਰਹੇ ਆ, ਸਮਝ ਆਈ? ਮੈਂ ਇਹ ਨਹੀਂ ਕਹਿੰਦਾ, ਮੈਂ ਇਸ ਚੀਜ਼ ਦੀ ਬਿਲਕੁਲ ਗੱਲ ਨਹੀਂ ਕਰਦਾ ਵੀ ਗੁਰੂ ਸਾਹਿਬ ਗੋਲਕ, ਗੁਰਦੁਆਰਾ ਸਾਹਿਬ ਗੋਲਕ 'ਚ ਪੈਸੇ ਨਹੀਂ ਪਾਣੇ ਚਾਹੀਦੇ।
ਬਿਲਕੁਲ
ਹਾਂ, ਤੁਸੀਂ ਸ਼ਰਧਾ ਅਨੁਸਾਰ ਪਾਓ, ਪਰ ਜਿਹੜਾ ਤੁਹਾਡਾ ਅਸਲ ਦਸਵੰਧ ਹੈ ਨਾ, ਉਹ ਸੱਚੀ ਕਿਸੇ ਵਧੀਆ ਜਗ੍ਹਾ ਤੇ, ਸੱਚੀ ਕਿਸੇ ਗਰੀਬ ਨੂੰ ਲੱਗਣਾ ਚਾਹੀਦਾ।
ਬਿਲਕੁਲ ਸਹੀ।
ਕਹਿੰਦੇ ਨਹੀਂ ਲੱਗਣਾ ਚਾਹੀਦਾ। ਚੱਲ ਮੈਂ ਤਾਂ ਤੈਨੂੰ ਐਵੇਂ ਗੱਲਾਂ 'ਚ ਪਾ ਕੇ ਬਹਿ ਗਿਆ ਹੈਂ, ਤੂੰ ਵਿਆਹ ਤੋਂ ਲੇਟ ਹੁੰਦਾ ਹੋਣਾ ਫੰਕਸ਼ਨ ਤੋਂ।
ਨਹੀਂ ਨਹੀਂ, ਚਲੋ ਮੈਂ ਸਮਝ ਗਿਆ ਤੁਹਾਡੀ ਗੱਲ ਚੰਗੀ ਤਰ੍ਹਾਂ ਨਾ।
ਚੱਲ ਆ ਮਜ਼ਾ ਆ ਗਿਆ ਅੱਜ।
ਹਾਂ, ਹਾਂਜੀ ਹਾਂਜੀ।
ਠੀਕ ਹੈ, ਚੱਲ ਖਿਆਲ ਰੱਖ ਮੇਰਾ ਭਰਾ, ਮਿਲਦੇ ਹਾਂ।
ਓਕੇ ਓਕੇ ਭਾਜੀ।
ਓਕੇ।